ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਭਾਣਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਐਨੀਮਲ ਲੈ ਕੇ ਆਏ ਜੀ। ਇੱਕ ਤਾਂ ਗੱਭਣ ਸਮਾਂ ਹਜੇ ਲੈਂਦੀ ਆ ਜੀ ਤੇ ਇੱਕ ਤੋਕੜ ਆ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ ਜੀ, ਤਸੱਲੀ ਵਰਕ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ। ਨਾਮ ਜਗਦੇਵ ਸਿੰਘ, ਪਿੰਡ ਭਾਣਾ, ਜ਼ਿਲ੍ਹਾ ਫਰੀਦਕੋਟ ਬਾਈ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਬਾਹਠ ਅੱਠ ਬੱਤੀ ਜ਼ੀਰੋ ਪੈਂਤੀ ਛੱਬੀ।
ਠੀਕ ਆ ਬਾਈ, ਇੱਕ ਨੰਬਰ ਡੱਬੀ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਜੀ?
ਇਹ ਬਈ ਦੂਜਾ ਸੂਆ ਸੂੰਦੀ ਆ। ਇਹਨੇ ਪਹਿਲਾਂ ਇਹ ਪੰਜ ਤੋਂ ਸੱਤ ਦਿਨ ਬਾਕੀ ਆ ਤੇ।
ਸਮਾਂ ਕਿੰਨਾ ਲੈਂਦੀ ਹੈ ਜੀ? ਡੇਟ ਮੁਤਾਬਕ ਜੀ।
ਹਾਂਜੀ,
ਠੀਕ ਆ ਬਾਈ, ਪਿਛਲੇ ਸੂਏ ਦੁੱਧ ਦਾ ਕੀ ਰਿਕਾਰਡ ਹੈ ਜੀ?
ਇਹਨੇ ਵੀਹ ਕਿਲੋ ਦੁੱਧ ਦਿੱਤਾ ਪਹਿਲਾਂ ਨੇ।
ਚੋਇਆ ਵਾ ਜੀ ਆਪਣਾ?
ਹਾਂਜੀ,
ਤੇ ਸੀਮਨ ਕਿਹੜਾ ਲੱਗਿਆ ਹੈਗਾ ਰਿਕਾਰਡ ਜੀ?
ਸੀਮਨ ਦਾ ਨਹੀਂ ਪਤਾ ਬਈ ਯਾਰ, ਜਮਾ ਓਕੇ ਆ ਬਈ, ਪੂਰੀ ਬਈ।
ਥਣਾ ਦੀ ਡਨ ਆ ਜੀ? ਠੰਡੀ ਸੀਲ ਹੈ ਜੀ ਪੂਰੀ? ਠੀਕ ਹੈ ਜੀ, ਤੋਰ ਕੇ ਦਿਖਾ ਦੇ ਵੀਰੇ। ਸੂਆ ਬਾਈ ਦੱਸਦਾ ਕਿ ਦੂਜਾ ਸੂੰਦੀ ਹੈ, ਲਗਭਗ ਬਾਈ ਦੱਸਦਾ ਕਿ ਹਫ਼ਤੇ ਦੇ ਆਸ-ਪਾਸ ਸਮਾਂ ਲੈ ਜੂਗੀ ਜੀ। ਬਾਕੀ ਜੇ ਕਰਮ ਵਾਲਾ ਪਸ਼ੂ ਜੀ ਲਾ ਜੇ ਤਾਂ ਦੋ ਚਾਰ ਦਿਨ ਵੱਧ ਵੀ ਲੈ ਸਕਦਾ। ਤਿਆਰੀ ਬਹੁਤ ਸੋਹਣੀ ਕੀਤੀ ਹੋਈ ਆ, ਰੰਗ ਪ੍ਰਿੰਟ ਜਾਤ ਬਰੀਡ ਦੀ ਪੂਰੀ ਚੰਗੀ ਹੈ ਜੀ। ਬਾਕੀ ਹਵਾਨਾ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਦੇ ਆ। ਸੋਹਣਾ ਜੀ ਵਾਲ ਢਿੱਲਾ ਹਵਾਨੇ 'ਚ ਬਹੁਤ ਪਈਆਂ ਨੇ ਸਾਰੀਆਂ, ਵਾਲ ਢਿੱਲਾ ਕਰਮ ਵਾਲੀ ਨੇ ਕੱਢ ਕੇ ਸੂਣਾ। ਰੰਗ ਪ੍ਰਿੰਟ ਜਾਤ ਬਰੀਡ ਦੀ ਚੰਗੀ ਹੈ ਜੀ। ਪਿਛਲੇ ਸੂਏ ਦਾ ਵੀਹ ਕਿਲੋ ਦਾ ਰਿਕਾਰਡ ਆ ਜੀ। ਐਗਤੀ ਉਮੀਦ ਪਲੱਸ ਦੀ ਆ, ਜੇ ਕੋਈ ਵੀਰ ਵੱਧ ਕਰ ਲੂ।
ਤੇਈ ਚੌਵੀ ਕਿਲੋ ਦੁੱਧ ਦੇ ਦੂ ਬਈ ਕੋਈ, ਭਾਵੇਂ ਆਪਣੇ ਘਰੇ ਸੂਈ ਤੋਂ ਲੈ ਜੇ ਚੋ ਕੇ।
ਠੀਕ ਹੈ ਜੀ, ਵੀਹ ਕਿਲੋ ਗਾਰੰਟੀ ਆ ਲਈ ਆ।
ਤੇ ਹਾਂ ਬਈ, ਵੀਹ ਦਾ ਗਾਰੰਟੀ ਯਾਰ, ਤੇਈ ਚੌਵੀ ਦੇਊਗੀ ਦੁੱਧ ਤਾਂ ਯਾਰ।
ਠੀਕ ਹੈ ਜੀ, ਦੁੱਧ ਤਾਂ ਬਾਈ ਦੱਸਦਾ ਕਿ ਤੇਈ ਚੌਵੀ ਦੇਊਗੀ, ਵੀਹ ਕਿਲੋ ਤਾਂ ਗਾਰੰਟੀ ਆ ਲਈ ਆ ਜੀ। ਬਾਕੀ ਵੀਰੇ ਬਰੀਡ ਚੰਗੀ ਆ, ਸੇਵਾ ਚੰਗੀ ਹੋ ਜੇ ਤਾਂ ਵੀਹ ਕਿਲੋ ਏਡੀ ਵੈੜ ਨੂੰ ਕਹਿੰਦਾ ਵੀ ਕੀ ਆ, ਆਰਾਮ ਨਾਲ ਪੋਲੇ ਜੇ ਹੱਥ ਨਾਲ ਹੀ ਦੇ ਦੇਣਾ।
ਠੰਡੀ ਸੀਲ ਬਹੁਤ ਆ ਬਈ ਯਾਰ,
ਢਿੱਲ ਢੁੱਲ ਬਹੁਤ ਪਈ ਹਵਾਨੇ 'ਚ, ਥਣਾਂ ਦੇ ਸਾਈਜ਼ ਵੀ ਸੋਹਣੇ ਆ ਜੀ, ਗੈਪ ਤੇ ਲੱਗੇ ਆ।
ਢਿੱਲਾਂ ਢੁੱਲਾਂ ਬਹੁਤ ਆ।
ਹੱਥੀ ਚਵਾਈ ਵਾਲਾ ਥਣ ਆ ਜੀ, ਚਾਰ ਹੀ ਥਣ ਆ, ਪੋਟ ਚੰਗ ਭੂਰਾ ਵੀ ਨਹੀਂ। ਇੱਧਰਲੇ ਪਾਸੇ ਤੋਂ ਵੀ ਥਣ ਚੈੱਕ ਕਰ ਲਓ ਜੀ। ਬਾਕੀ ਮੇਨ ਗੱਲ ਠੰਡੀ ਆ ਜੀ। ਤੇ ਡਿਮਾਂਡ ਵੀਰੇ ਦੀ
ਮੁੱਲ ਵੀਰੇ ਸੱਤਰ ਹਜ਼ਾਰ ਰੁਪਈਆ।
ਹੋ ਜੂ ਮਾਨਤਾਨ ਜੀ?
ਹਾਂ ਬਈ,
ਠੀਕ ਆ ਜੀ, ਸੱਤਰ ਹਜ਼ਾਰ ਬਾਈ ਇਹਦੀ ਡਿਮਾਂਡ ਕਰਦੇ ਜੀ। ਬਾਕੀ ਬਾਈ ਕਹਿੰਦਾ ਲੈਸ ਉਹਦੇ ਚੋਂ ਕਰ ਦਾਂਗੇ ਜੀ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ। ਦੋ ਨੰਬਰ ਵੀਰੇ, ਸੂਆ ਕਿੰਨਾ ਜੀ ਇਹਦਾ?
ਇਹ ਵੀਰੇ ਤੀਜਾ ਸੂਆ ਸੂਈ ਵੀ ਆ।
ਕਦੋਂ ਸੂਈ ਹੈ ਜੀ?
ਇਹਨੂੰ ਬਈ ਸਵਾ ਕੁ ਦੋ ਮਹੀਨੇ ਹੋ ਗਏ ਸੂਈ ਨੂੰ,
ਠੀਕ ਹੈ ਜੀ, ਤੇ ਬੱਚਾ ਜੀ ਇਹਦਾ?
ਬੱਚਾ ਮਰ ਗਿਆ ਸੀਗਾ ਜੀ।
ਠੀਕ ਹੈ, ਕਿੰਨਾ ਦੁੱਧ ਤਿਆਰ ਆ ਜੀ?
ਹੁਣ ਦੁੱਧ ਹੀ ਨੌ ਕਿਲੋ ਇਸ ਟਾਈਮ ਚੋ ਸਕਦਾ, ਹੀਟ ਚ ਕਰਕੇ ਆ। ਇਹਦੇ ਟੀਕਾ ਇੱਕ ਤਾਂ ਸੁਬਾਹ ਭਰਵਾ ਦਾ ਤੇ ਇੱਕ ਕੱਲ੍ਹ ਨੂੰ ਭਰਵਾ ਦਾਂਗੇ।
ਠੀਕ ਆ ਜੀ, ਠੀਕ ਆ ਵੀਰੇ, ਠੀਕ ਹੈ ਜੀ,
ਉਹ ਦੁੱਧ ਸੀਗਾ ਗਿਆਰਾਂ ਬਾਰਾਂ ਕਿਲੋ ਇਸ ਵੇਲੇ।
ਠੀਕ ਹੈ ਜੀ। ਠੰਡੀ ਹੈ ਜੀ ਪੂਰੀ?
ਹਾਂ ਬਈ, ਪੂਰੀ ਠੰਡੀ ਸੀਲ ਹੈ, ਜਮਾਂ ਬਈ ਓਕੇ ਆ।
ਥਣਾ ਦੀ ਡਨ ਆ ਜੀ? ਤੋੜ ਕੇ ਦਿਖਾ ਦੇ ਵੀਰੇ। ਸੂਆ ਬਾਈ ਦੱਸਦਾ ਕਿ ਤੀਜਾ ਸੂਈ ਹੋਈ ਆ ਜੀ, ਦੋ ਮਹੀਨੇ ਲਗਭਗ ਹੋ ਗਏ ਸੂਈ ਨੂੰ, ਸਵਾ ਕੁ ਦੋ ਮਹੀਨੇ ਜੀ।
ਸਵਾ ਕੁ ਦੋ ਮਹੀਨੇ ਇੱਥੇ ਕਿਹੜੀ ਹੋਊਗਾ ਬਈ।
ਤੇ ਏ ਆਈ ਬਾਈ ਕਹਿੰਦਾ ਇੱਕ ਕੱਲ ਕਰਾਤੀ ਸੀ, ਇੱਕ ਅੱਜ ਕਰਾ ਦਾਂਗੇ। ਹੀਟ ਕਰਕੇ ਥੋੜਾ ਜਿਹਾ ਦੁੱਧ ਘਟ ਗਈ, ਦੁੱਧ ਗਿਆਰਾਂ ਬਾਰਾਂ ਕਿਲੋ ਹੀ ਸੀਗਾ ਜੀ, ਤੇ ਅੱਜ ਨੌ ਕਿਲੋ ਜੋਕ ਕੇ ਲੈ ਜਾਓ, ਕਿਉਂਕਿ ਪਸ਼ੂ ਕਰ ਹੀ ਜਾਂਦਾ ਵੀਰੇ ਥੋੜਾ ਜਿਹਾ ਹੀਟ ਦਾ। ਬਾਕੀ ਵਜਨ ਵਾਲੀ ਆ ਜੀ, ਕ੍ਰੋਸ ਅੰਗ ਆ ਜੀ।
ਸੰਘਣਾ ਹੋਊ ਕਰਮ ਵਾਲੀ ਦਾ ਦੁੱਧ, ਫੈਟ ਚੰਗੀ ਆਊਗੀ।
ਦੁੱਧ ਬਹੁਤ ਸੰਘਣਾ ਬਾਈ, ਫੈਟ ਫੂਡ ਵੀ ਬਹੁਤ ਵਧੀਆ ਹੁੰਦੀ ਆ।
ਬਾਕੀ ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਥਣ ਆ ਜੀ, ਚਾਰ ਹੀ ਥਣ, ਫੋੜ ਛਾਂਗ ਕੋਈ ਵੀ ਨਹੀਂ ਜੀ ਇਹਦੀ, ਠੰਡੀ ਹੈ ਜੀ, ਵਜਨ ਵਾਲੀ ਆ। ਤੇ ਇਹਦੀ ਡਿਮਾਂਡ ਵੀਰੇ?
ਡਿਮਾਂਡ ਵੀਰੇ ਤੇਈ ਹਜ਼ਾਰ ਰੁਪਈਆ।
ਹੋ ਜੂ ਮਾਨਤਾਨ ਜੀ?
ਹਾਂ ਬਈ।
ਠੀਕ ਆ ਜੀ, ਤੇਈ ਹਜ਼ਾਰ ਰੁਪਿਆ ਬਾਈ ਇਹਦੀ ਡਿਮਾਂਡ ਕਰਦੇ ਆ ਜੀ। ਬਾਕੀ ਬਾਈ ਕਹਿੰਦਾ ਲੈਸ ਉਹਦੇ ਚੋਂ ਕਰ ਦਾਂਗੇ ਜੀ। ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ ਜੀ।